ਉੱਪਰੋਂ ਸਿਹਤ ਜਿਨ੍ਹਾਂ ਦੀ ਚੰਗੀ, ਰੱਬ ਦਾ ਸ਼ੁਕਰ ਮਨਾਉਂਦੇ ਆ। ਬਹਿ ਕੇ ਵੇਖ ਜਵਾਨਾ, ਬਾਬੇ ਕੌਡੀਆਂ ਪਾਉਂਦੇ ਆ, ਬਾਬੇ ਜੱਫੇ ਲਾਉਂਦੇ ਆ। ਆਹ ਬੁਗਲਾ ਬਠਿੰਡੇ ਵਾਲਾ ਆਇਆ ਹੋਇਆ ਮੇਰੇ ਮਿੱਤਰੋ, ਮੰਦਰ ਵਰਗੇ ਪੁੱਜੇ ਹੋਏ ਆ, ਬਕੋਏ ਵਰਗੇ ਪੁੱਜੇ ਹੋਏ ਆ ਮੇਰੇ ਮਿੱਤਰੋ। ਇਧਰ ਲੜਕਿਆਂ ਦੀ ਟੀਮ ਲਈ ਪ੍ਰਾਈਜ਼ ਆ। ਉਹ ਪਹਿਲੀ ਕਬੱਡੀ ਬਠਿੰਡੇ ਵਾਲਾ ਬੁਗਲਾ ਮੇਰੇ ਮਿੱਤਰੋ।
ਉਹ ਤਾੜੀਆਂ ਮਾਰ ਦਿਓ ਬੁਗਲੇ ਦੇ ਲਈ। ਪਹਿਲੀ ਵਾਰੀ ਧੱਕੇ ਮਾਰ ਕੇ ਬਾਹਰ ਕੱਢਿਆ ਤੇ ਥਾਪੀਆਂ ਤੇ ਸਾਹਮਣੇ ਥਾਪੀਆਂ ਵੱਜਦੀਆਂ, ਭੰਗੜੇ ਪੈਂਦੇ ਬੂਟਿਆ। ਆਹ ਬੱਲੇ ਬੱਲੇ ਕਰਾ ਦਿੱਤੀ ਬੁਗਲੇ ਨੇ, ਮੇਲਾ ਲੁੱਟ ਲਿਆ। ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਆਓ ਸਿੱਖ ਸਰਦਾਰ।
ਆਓ ਕਹਿੰਦੇ ਦਾ ਰੰਡਿਆਲਾ ਪਿੰਡ ਹੈ ਦਾ ਭਰਾ ਕਹਿੰਦੇ ਕੱਲ ਉਤਰੂ ਜਹਾਜ਼ ਉਹ ਦਿੱਲੀ ਏਅਰਪੋਰਟ ਤੇ ਤਾਰੀ ਰੰਡਿਆਲੇ ਵਾਲੇ ਨੇ ਕਹਿੰਦੇ ਇੰਗਲੈਂਡ ਤੋਂ ਪਿੰਡ ਆ ਜਾਣਾ। ਆਹ ਰੰਡਿਆਲੇ ਵਾਲਾ ਕਾਲਾ, ਇਹ ਬਾਈ ਸਾਡੇ ਸਤਿਕਾਰ ਦੇ ਯੋਗ ਰਾਜਵਿੰਦਰ ਰੰਡਿਆਲੇ ਵਾਲੇ ਦਾ ਪੇਂਡੂ ਹੈ, ਜਿਹੜਾ ਅਮਰੀਕਾ ਵਿੱਚ ਰਹਿੰਦਾ ਮੇਰੇ ਮਿੱਤਰੋ। ਸੰਤਾਂ ਲਈ ਵੀ ਬਹੁਤ ਵੱਡੇ ਸ਼ੇਰ। ਇਧਰ ਕਹਿੰਦੇ ਲੁੱਦਰ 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 ਸ਼ੇਰ ਵਾਲਾ ਪਿੰਡ ਹੈ ਉਹ ਬਠਿੰਡੇ ਦਾ। ਉਧਰ ਜਲਾਲ ਪਟਾਕੇ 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 ਪਟਾਕੇ। ਆ ਮੈਨੂੰ ਕੁੜੀਏ ਬੁੱਢਣਾ ਜਾਣੀ ਨੀ, ਮੇਰੀ ਖਾਧੀ ਖੁਰਾਕ ਪੁਰਾਣੀ, ਮੈਂ ਪਲ ਦੇ ਵਿੱਚ ਤੈਨੂੰ ਘੰਟਾ ਘਰ ਪਹੁੰਚਾਵਾਂ ਨੀ, ਤੂੰ ਬੈਠ ਬੋੜੇ ਦੇ ਟਾਂਗੇ ਤੇ ਤੈਨੂੰ ਸ਼ੈਰ ਕਰਾਵਾਂ ਨੀ। ਆਓ ਪੈਂਦੀ ਰੋਡ ਤੇ ਵੀਰਾ ਕਰੀ ਗੱਲ ਮੁੰਡੇ ਦੀ।
ਆਹ ਮਤੋਤੇ ਦੀ ਕਬੱਡੀ ਪੈਣ ਜਾਂਦੀ ਹੈ, ਇੱਕ ਵਾਰ ਤਾੜੀਆਂ ਮਾਰ ਦਿਓ। ਆਓ ਸਿਰੇ ਸਿਰੇ ਤੇ ਖਿਡਾਰੀ ਪੁੱਜਿਆ ਕਿ ਥੱਕ ਟੁੱਟ ਕੇ ਯਾਦ ਜ਼ਮੀਰ ਆਉਂਦੀ ਤੇ ਸਦਾ ਵਕਤ ਹੁੰਦਾ ਡਾਣ ਦਾ ਵੀ। ਹਰ ਜਗ੍ਹਾ ਨਹੀਂ ਵੱਡੇ ਨੋਟ ਚੱਲਦੇ ਤੇ ਕਿਤੇ ਸਮਾਂ ਹੁੰਦਾ ਭਾਣ ਦਾ ਵੀ। ਆਓ ਸਦਾ ਡਾਂਗ ਤੇ ਡੇਰਾ ਨਾ ਰਹੇ ਸੰਧੂ, ਤੇ ਕਿਤੇ ਅੰਤ ਹੁੰਦਾ ਹੈ ਕਮਾਨ ਦਾ ਵੀ।
ਆ
ਆ ਤਾੜੀਆਂ ਮਾਰ ਦਿਓ।
ਆਓ ਬਾਬਾ ਬਾਬਾ ਭੰਗੜਾ ਪਾਉਂਦਾ, ਬਾਬਾ ਮੇਲਾ ਬਣਾਉਂਦਾ। ਚਾਲੀ ਸਾਲਾਂ ਨਹੀਂ, ਇਹ ਪੰਜਾਹ ਸਾਲੇ ਸੱਠ ਸਾਲੇ ਆ। ਉਹ ਕਈ ਵਿੱਚ ਨੋਹਾਂ ਪੋਤੇ ਵਾਲੇ ਹੋਏ ਫਿਰਦੇ ਆ। ਉਹ ਬੱਲੇ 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 ਬੱਲੇ, ਪਟਾਕੇ ਪਟਾਕੇ ਪਟਾਕੇ।
ਲੈ ਵੀ
ਬੁਗਲਾ ਬੁਗਲਾ ਬਠਿੰਡੇ ਵਾਲਾ ਕਰਮ ਨੇ ਨੋਹਾਂ ਪੋਤਿਆਂ ਵਾਲਾ ਹੋ ਗਿਆ। ਇਹਦੇ ਘਰੇ ਆ ਕੇ ਇਹਦੀ ਨੂੰਹ ਨੂੰ ਜੇ ਕੋਈ ਪੁੱਛਦੀ ਹੋ ਵੀ ਤੇਰਾ ਬਾਪੂ ਤੇਰਾ ਪਾਪਾ ਕਿੱਥੇ ਗਿਆ, ਨਾਲੇ ਸੰਗਦੀ ਹੋ, ਨਾਲੇ ਘੁੰਡ ਕੱਢਦੀ ਹੋ, ਨਾਲੇ ਕਹਿੰਦੀ ਹੋ ਪਾਪਾ ਤਾਂ ਅੱਜ ਕੌਡੀ ਖੇਡਣ ਗਿਆ, ਬਾਪੂ ਤਾਂ ਅੱਜ।
ਆ ਧਨੀ ਗਿਆ ਹੋਇਆ। ਲਾ ਬੁਗਲਾ ਕਹਿੰਦੇ ਫੇਰ ਆ ਗਿਆ, ਜਿਹਦੇ ਲਈ ਬੂਟੇ ਬਾਈ ਨੇ ਜਾਣਕਾਰੀ ਦਿੱਤੀ। ਆਹ ਬੁਗਲੇ ਦੀ ਖੇਡ ਕਿਹਨੂੰ ਕਿਹਨੂੰ ਪਸੰਦ ਆ?
ਆਓ
ਆਹ ਬੁਗਲੇ ਦੀ ਖੇਡ ਤੇ ਕਬੱਡੀ ਪਾਉਣ ਦਾ ਅੰਦਾਜ਼ ਦੇਖੋ ਮੁੰਡੇ ਦਾ।
ਏ ਆਓ ਓਏ ਪਤੰਦਰ ਨੇ ਆਏ ਸੱਟਿਆ ਜਿਵੇਂ ਸ਼ੇਰ ਤੇ ਬਿੱਲਾ ਡਿੱਗਦਾ।
ਆਓ ਮਾਪਿਆਂ ਨੇ ਰੱਖੀ ਲਾਡਲੀ, ਅੱਗੇ ਉਹ ਸੱਸ ਬਘਿਆੜ ਟੱਕਰੀ, ਇਹਨੂੰ ਬੁਗਲਾ ਬੁਗਲਾ ਕਹਿੰਦੀ ਦੁਨੀਆ।
ਉਧਰ ਬਾਈ ਸਾਡਾ ਸਤਿਕਾਰਯੋਗ ਤੀਰਥ ਯੂਕੇ, ਉਹਨਾਂ ਵੱਲੋਂ ਬੁਗਲੇ ਦੇ ਲਈ ਪੰਜ ਸੌ ਦੇ ਮਾਨ ਸਨਮਾਨ ਹੈ। ਬੁਗਲਾ ਥਾਪਿਆਂ ਨਹੀਂ ਤੀਰਥਾ ਥਾਪੇ ਮਾਰਦਾ, ਪਤੰਦਰ ਪੱਟ ਲਾਲ ਕੰਮ ਕਰ ਲੈਂਦਾ ਥਾਪੇ ਮਾਰ ਮਾਰ ਕੇ। ਗੁਰਵਿੰਦਰ ਬਾਈ ਵੇਖ ਨਜ਼ਾਰਾ, ਇਹ ਮੁੰਡੇ ਆ, ਇਹ ਬਾਬੇ ਆ, ਕੋਈ ਬਾਬੇ ਕਹਿੰਦਾ, ਕੋਈ ਭਲਵਾਨ ਕਹਿੰਦਾ, ਉਹ ਮੱਲਾਂ ਦੀਆਂ ਵੱਡੀਆਂ ਉਮਰਾਂ। ਸਿਰੇ ਦਾ ਮੈਚ ਚੱਲਦਾ, ਚੋਟੀ ਦਾ ਮੈਚ, ਨਾਲ ਹੀ ਕਬੱਡੀ ਪਝੱਤਰ ਦੇ ਫਾਈਨਲ ਦੀਆਂ ਟੀਮਾਂ। ਲੁੱਦਰ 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 ਸੇਲਬਰੇ ਵਾਲਾ, ਓ ਬੱਲੇ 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 ਬੱਲੇ, ਓ ਬੱਲੇ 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 ਬੱਲੇ, ਓ ਮੇਰਾ ਰੱਬਾ।
ਵਿੱਕੀ ਵਿੱਕੀ ਤੇ ਲੁੱਦਰ, ਵਿੱਕੀ ਤੇ ਲੁੱਦਰ, ਵਿੱਕੀ ਤੇ ਲੁੱਦਰ, ਮੇਰੇ ਰੱਬਾ। ਆਹ ਸਾਹਮਣੇ ਕਹਿੰਦੇ ਮਿੱਤਰਾਂ ਨੇ ਰੇਲ ਡੱਕ ਲਈ, ਮੋਰੇ ਸਿੱਟ ਕੇ ਕਰਤਾ ਪੋਛਾ।
ਇੱਥੇ ਤਾਂ ਇੱਥੇ ਤਾਂ ਇਹ ਕਵਾਂਗੇ ਪੱਚੀਆਂ ਪਿੰਡਾਂ 'ਚ ਮੇਰੀ ਬਣੀ ਠਾਠ ਨਹੀਂ, ਬੁੱਢੜਾ ਨਾ ਜਾਣੀ ਪੱਟ ਦੂੰ ਜਗਾਠ ਨਹੀਂ।
ਆਹ ਪੜਤੀ ਚਗਾਠ ਵੈਲ ਕਹਿੰਦੇ ਬੁੱਢਿਆਂ ਨੇ ਪੜਤੀ ਚਗਾਠ।
ਇਹ ਪੱਚੀਆਂ ਪਿੰਡਾਂ 'ਚ
ਲਓ ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਫੇਰ ਐਨ ਬੱਲੇ ਬੱਲੇ ਕਰਾਉਂਦਾ। ਮੁੰਡੇ ਦਾ ਸਰੀਰ ਦੇਖੋ, ਪਹਿਲਾਂ ਦੱਸਿਆ ਬੂਟੇ ਨੇ ਚਾਲੀ ਨਹੀਂ, ਪੰਜਾਹ ਨਹੀਂ, ਸੱਠ ਦੀ ਗੱਲ ਹੋਣੀ ਆ। ਆਹ ਮਰਸਡੀ ਦੇ ਵਾਈਪਰ ਵਾਂਗ ਚਲਦੀਆਂ ਬਾਹਾਂ, ਭੰਗੜੇ ਪੈਂਦੇ।
ਏ
ਆਹ ਵੱਜਿਆ ਐਕਸ਼ਨ, ਇਹਨੂੰ ਕਹਿੰਦੇ ਚੱਕਰੀ।
ਓਏ ਹੋਏ ਹੋਏ, ਆ ਬੱਲੇ ਬਾਬਾ ਤੇਰੇ ਤੁਰਦਾ ਤੋਰ ਸ਼ਕੀਨਾਂ ਦੀ, ਅੱਜ ਕੱਲ ਹੋਈ ਗੁਲਾਮ ਜਮਾਨੇ ਦੌਰ ਮਸ਼ੀਨਾਂ ਦੀ। ਆ ਚੰਗੇ ਮੁੰਡੇ ਕੁੜੀਆਂ ਦੇਖਦਾ ਨਾਚ ਵਿਖਾਉਂਦੇ ਆ, ਬਹਿ ਕੇ ਵੇਖ ਜਮਾਨਾ ਬਾਬੇ।
ਆਹ ਕੌਡੀ ਪਾਉਂਦੇ ਆ, ਆਹ ਕੌਡੀ ਪਾਉਂਦੇ ਨਾਲ ਭੰਗੜੇ ਪਾਉਂਦੇ ਆ। ਲਾ ਸਾਹਮਣੇ ਦੇਖਾਂਗੇ ਸਿਰੇ ਜਲਦੀ।
ਉਧਰ ਜਾਮਣ ਵਾਲੇ ਪਰਿਵਾਰ ਵੱਲੋਂ ਬੁਗਲੇ ਦੀਆਂ ਤਿੰਨ ਰੇਡਾਂ ਗਿਆਰਾਂ ਸੌ ਦੀਆਂ ਹੋ ਗਈਆਂ। ਬੁਗਲਿਆ ਮਾਰ ਲਾ ਥਾਪੇ ਥੁੱਪੇ, ਆਏ ਬੁਗਲਿਆ ਮਾਰ ਲਾ ਥਾਪੇ ਥੁੱਪੇ। ਇਧਰਲੇ ਬੰਨੇ
ਵਾਹ, ਪਹਿਲੀ ਕਬੱਡੀ ਜਾਮਣਗੇ ਪਰਿਵਾਰ ਵਾਲੇ ਭਰਾ ਵੱਲੋਂ ਆ ਪੈਣ ਜਾਰੀ ਬੁਗਲੇ ਦੀ ਗਿਆਰਾਂ ਸੌ ਦੀ। ਆ ਸਾਹਮਣੇ ਲੁੱਦੜਾ ਗਿਆਰਾਂ ਸੌ ਦੀ ਕਬੱਡੀ ਆ, ਜਾਮਣ ਵਾਲੇ ਪਰਿਵਾਰ ਵੱਲੋਂ ਕਬੱਡੀ ਪੈ ਗਈ, ਪਰ ਇਧਰਲੇ ਪਾਸੇ ਬੁਗਲਾ।
ਏ ਹਾਂ ਹਾਂ ਹਾਂ,
ਹਾਂ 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 ਭੰਗੜੇ ਸਾਹਮਣੇ।
ਇਧਰ ਬੁਗਲੇ ਦੀਆਂ ਕਹਿੰਦੇ ਅਗਲੀਆਂ ਦੋ ਰੇਡਾਂ ਇਕੱਤੀ ਸੌ ਦੀਆਂ ਹੋ, ਇੱਕੀ ਸੌ ਦੀਆਂ ਹੋ ਗਈਆਂ ਮੇਰੇ ਮਿੱਤਰੋ। ਮਿੰਦਰ ਕੁੰਨਰ ਯੂਕੇ ਦੇ ਨਾਲ ਵੀਰਾ ਕੈਨੇਡਾ, ਬੁਗਲੇ ਦੀਆਂ ਰੇਡਾਂ ਦਾ ਹਜ਼ਾਰ ਤੇ ਗਿਆਰਾਂ ਸੌ ਜਾਮਨ ਵਾਲੇ ਪਰਿਵਾਰ ਵੱਲੋਂ ਹੋਊਗਾ। ਆ ਮੇਰੇ ਮਿੱਤਰੋ ਕਾਂਗੜ ਵਾਲਾ ਕਾਲਾ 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 ਕਾਲਾ, ਉਹ ਦੋਵੇਂ ਕਾਲੇ ਆ, ਉਹ ਦੋਵੇਂ ਕਾਲੇ ਆ, ਦੋਵੇਂ ਦਿਲ ਵਾਲੇ ਆ।
ਆਹ ਪੁਆਇੰਟ ਸਾਡੇ ਕਹਿੰਦੇ ਭਰਾ ਵੀ ਪੁਆਇੰਟ ਧਾਵੀ ਦਾ। ਆ ਸਾਹਮਣੇ ਕਹਿੰਦੇ ਤਗੜੇ ਤਗੜੇ ਅੰਕ ਜੋੜੇ ਜਾ ਰਹੇ ਆ ਕਿ ਪੈਸੇ ਵਾਲੇ ਨੂੰ ਭੋਰਾ ਕਦਰ ਨਾ ਹੁੰਦੀ, ਉਹ ਸੋਹਣੇ ਚਿਹਰੇ ਨੂੰ ਬਹੁਤਾ ਗੁਮਾਨ ਹੁੰਦਾ ਏ, ਜਿਹੜਾ ਦਿੱਤਾ ਆਪਣੇ ਦਿਲਬਰ ਨੂੰ ਛੇਤੀ ਕਿਤੇ ਨਾ ਦਰਦ ਬਿਆਨ ਹੁੰਦਾ ਏ। ਇਹ ਤਾਂ ਡੰਗਦਾ ਫਿਰਦਾ ਆਪਣੇ ਵੱਲ ਨੂੰ, ਦੇਖ ਕੇ ਬੰਦੇ ਨੂੰ ਸੱਪ ਹੈਰਾਨ ਹੁੰਦਾ, ਉਹ ਅੱਖਾਂ ਮੀਚ ਕੇ ਜਿਹੜਾ ਵਿਸ਼ਵਾਸ ਕਰਦਾ ਅੰਤ ਨੂੰ ਗੁਰਦਾਸ ਉਹੀ ਪਰੇਸ਼ਾਨ ਹੁੰਦਾ।
ਅੰਤ ਨੂੰ ਗੁਰਦਾਸ ਹੋਈ
ਪਰੇਸ਼ਾਨ ਹੁੰਦਾ। ਮੈਚ ਚੋਟੀ ਦਾ, ਧਨੀ ਪਿੰਡ ਦਾ ਮੇਲਾ ਚੱਲਦਾ। ਉਧਰ ਕਹਿੰਦੇ ਮੁਕਾਬਲਾ ਮੁਕਾਬਲਾ ਮੁਕਾਬਲਾ, ਫੇਰ ਉਹ ਪਟਾਕੇ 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 ਕਿ ਬੁੱਢਿਆਂ ਦੇ ਧੌਲੇ ਧੁੱਪੇ ਖੜ ਕੇ ਨਹੀਂ ਆ ਗਏ। ਇਹ ਤਾਂ ਗੱਲਾਂ ਕੰਮ ਦੀਆਂ ਕਦੋਂ ਦੇ ਚਲਾ ਗਏ। ਇਧਰ ਮੁਕਾਬਲਾ ਚੋਟੀ ਦਾ, ਸਿਰੇ ਦੀ ਟੱਕਰ।
ਉਹ ਸਵਾਦ ਮੰਨਦੇ ਤੇ ਸਾਧੂਆਂ ਵਰਗੀ ਜੱਫੀ ਪੈ ਗਈ ਬੂਟਿਆਂ ਦੇਖ ਹੰਦਿਆਂ ਦੇ ਲਾਗੇ ਐਦਾਂ ਲੱਗਦਾ ਵੀ ਥੋੜੇ ਥੋੜੇ ਹੰਦੇ ਦੂਸਰੇ ਪਾਸੇ ਨੂੰ ਤੁਰੇ ਜਾਂਦੇ ਆ। ਆ ਦੋਨਾਂ ਮੁੰਡਿਆਂ ਲਈ ਤਾੜੀ ਮਾਰ ਦੋ ਜ਼ੋਰਦਾਰ। ਵੱਡੇ ਮੈਚ ਦੀਆਂ ਗੱਲਾਂ ਚੱਲਦੀਆਂ ਐਨ ਚੋਟੀ ਦੇ ਮੈਚ ਦੀ ਗੱਲ। ਗਿੰਦੇ ਭਰਾ ਦਾ, ਸਨੀ ਵੀਰ ਦਾ ਤੇ ਨਾਲ ਸੁੱਖੇ ਗਿੱਲ ਦਾ ਧੰਨਵਾਦ ਹੈ ਜਿਹਨਾਂ ਦੀ ਵੱਡੀ ਜ਼ਿੰਮੇਵਾਰੀ।
ਉਧਰ ਗੁੱਟ ਨੂੰ ਜਿੰਦਾ ਲਾਤਾ, ਓਏ ਗੁੱਟ ਨੂੰ ਜਿੰਦਾ ਲਾਤਾ। ਉਹ ਜਦੋਂ ਸਾਉਣ ਮਹੀਨਾ ਚੜ ਜਾਂਦਾ, ਮੁੱਲ ਪੈਂਦਾ ਬੁੱਢੇ ਪਿੱਪਲਾਂ ਦਾ। ਉਹ ਚਿੱਟੀ ਦਾੜੀ ਵੇਖ ਕੇ ਨਾ ਘੂਰ ਸਾਨੂੰ, ਹੀਰਾ ਦਿਲ ਹਜੇ ਤਾਂ ਮਿੱਤਰਾਂ ਦਾ।
ਹੀਰਾ ਦਿਲ ਹਜੇ ਮਿੱਤਰਾਂ ਦਾ ਗੁੱਟ ਤੋਂ ਫੜ ਕੇ ਪਾ ਲਿਆ।
ਉਹ ਪਝੱਤਰ ਦੀਆਂ ਟੀਮਾਂ, ਪਝੱਤਰ ਦੀਆਂ ਟੀਮਾਂ। ਇਧਰ ਮਮਤੋਏ ਦੀ ਕਬੱਡੀ ਪੈ ਰਹੀ ਆ। ਚੰਦਰਾ ਆ ਚੰਦਰਾ ਕਈ ਬਾਬਿਆਂ ਦੇ ਸੁਪਨਿਆਂ ਜਾਣ ਲੱਗ ਪਿਆ। ਇਹ ਹੱਥ ਲਾ ਕੇ ਨੱਚਦਾ ਬਹੁਤ ਆ, ਹੱਥ ਲਾ ਕੇ ਭੰਗੜੇ ਬੜੇ ਪਾਉਂਦਾ। ਆਹ ਵੇਖੋ, ਆਹ ਵੇਖੋ, ਭਾਂਡੇ ਖਿਲਾਰ ਤੇ ਕੌਲੀ ਕਿਸੇ ਪਾਸੇ, ਗਲਾਸ ਕਿਸੇ ਪਾਸੇ। ਉਹ ਬੱਲੇ ਬਾਬਾ, ਉਹ ਬੱਲੇ ਬਾਬਾ, ਉਹ ਬੱਲੇ ਬਾਬਾ, ਉਹ ਬੱਲੇ ਬਾਬਾ।
ਬਾਬੇ ਨੇ ਗਰਾਊਂਡ ਦੇ ਵਿੱਚ ਧੂੜ ਟਾਲ ਦਿੱਤੀ ਆਹ ਜਾਮਣ ਕੇ ਪਰਿਵਾਰ ਦੇ ਵੱਲੋਂ।
ਆ ਆ ਕਹਿੰਦੇ ਦੂਜੀ ਇੱਕੀ ਸੌ ਦੀ ਬਿੰਦਰ ਸਾਡਾ ਕਹਿੰਦੇ ਕੁਨਰ ਵੀਰ ਯੂਕੇ ਦੇ ਨਾਲ ਵੀਰਾ ਕੈਨੇਡਾ। ਆ ਕਬੱਡੀ ਲੁਦਰਾ ਨੰਬਰ ਕਿਹਦਾ? ਉਹ ਬੁਗਲੇ ਦੇ ਥਾਪੇ ਦੱਸਦੇ ਆ ਵੀ ਨੰਬਰ ਤਾਂ
ਆਹ ਬੁਗਲੇ ਦਾ ਅੰਬਰ ਤਾਂ ਕਹਿੰਦੇ ਮੇਰਾ। ਅਗਲੀ ਕਬੱਡੀ ਪੈ ਗਈ ਸਾਹਮਣੇ ਸੱਜੇ ਪੱਟ ਤੇ ਬਾਰਾਂ ਤੇਰਾਂ ਥਾਪੀਆਂ ਮਾਰੀਆਂ। ਆਹ ਗੁੱਟ ਫੜਿਆ, ਕਲਾੜੀ ਚ ਬਾਂਹ ਆ ਗਈ, ਮਰਸਡੀ ਦੇ ਵਾਪਰ ਵਾਂਗ ਚਲਦੀਆਂ ਵਾਹਾਂ। ਹੱਥ ਖੜੇ ਕਰਾ ਦਿੱਤੇ ਬੰਦੇ ਨੇ, ਆਹ ਹੱਥ ਖੜੇ ਕਰਾ ਦਿੱਤੇ ਮੁੰਡੇ ਨੇ। ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਫੇਰ ਆਹ ਚੜ੍ਹਦੀ ਜੀ ਵਰੇ ਦਾ ਖਿਡਾਰੀ ਹੈ ਕਿ ਹੀਰੇ ਪਰਖੀ ਦੇ ਨਹੀਂ ਕਬਾੜੀਆਂ ਤੋਂ ਜਾਣੇ ਜੂਰੇ ਕੀਮਤ ਤੋਲਿਆਂ ਦੀ। ਭਰੇ ਹੋਣ ਬਹੁਤਾ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਤੋਤੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ, ਲਿਪੇ ਬਿਨਾ ਕੀ ਜੂਨ ਭੜੋਲਿਆਂ ਦੀ। ਸੰਧੂ ਘਰਾਂ ਦੇ ਘਰ ਬਰਬਾਦ ਹੋ।
ਏ ਸ਼ੀਰਾ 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 ਸੱਦੇ ਵਾਲੀਆ ਮੇਰੇ ਮਿੱਤਰੋ। ਸ਼ੀਰਾ ਕੀ ਕਹਿੰਦਾ? ਓਏ ਫਿਰਨੀ ਤੇ ਕਿੱਕਰਾਂ ਲੱਗੀਆਂ ਨੇ, ਆਪਾਂ ਬਹਿ ਕੇ ਤੁੱਕੇ ਭੋਰਾਂਗੇ, ਤੂੰ ਆਪਣਾ ਸ਼ੇਰ ਲਿਆ ਬੱਲੀਏ, ਅਸੀਂ ਬੱਕਰੀ ਬਣਾ ਕੇ ਤੋਰਾਂਗੇ। ਫਿਰਨੀ ਤੇ ਕਿੱਕਰਾਂ ਲੱਗੀਆਂ ਨੇ, ਆਪਾਂ ਬਹਿ ਕੇ ਤੁੱਕੇ ਭੋਰਾਂਗੇ। ਆਹ ਵੱਡੇ ਵੱਡੇ ਮੱਲ ਭਿੜਦੇ ਆ, ਟੱਕਰ ਸਿਰੇ ਦੀ ਆ। ਉਹ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਹੁੰਦੇ ਆ। ਉਹ ਜਲਾਲ ਵਾਲਾ, ਉਹ ਜਲਾਲ ਵਾਲਾ,
ਆਓ ਜਲਾਲ ਵਾਲਾ ਲਾ ਲਾ ਕੇ ਮਾਰਦਾ ਮੁੰਡਾ ਆਪਣੀ ਟੀਮ ਲਈ ਇੱਕ ਲੱਖਾਂ ਜਾ ਕੇ ਜੋੜਦਾ। ਸਾਹਮਣੇ ਕਹਿੰਦੇ ਕਬੱਡੀ ਪੈ ਗਈ ਇਧਰ। ਅੱਜ ਕਹਿੰਦੇ ਬੂਟੇ ਬਾਈ ਲਾ ਤੇਲੂ ਪੱਟੀ ਵੀ ਕਹਿੰਦੇ ਐਨ ਵਿਸਲਾਂ ਵਜਾ ਵਜਾ ਦੱਸਦਾ, ਪਰ ਇੱਧਰਲੇ ਪਾਸੇ ਆਹ ਪਿੱਛੇ ਨੂੰ ਭੱਜਦਾ ਆਪਣੀ ਟੀਮ ਲਈ ਇੱਕ ਲੱਖਾਂ ਜਾ ਕੇ ਜੋੜਦਾ। ਸਿਰੇ ਦੇ ਮੈਚ ਦੀ ਗੱਲ, ਸਵੇਰ ਤੋਂ ਜਿੰਨੇ ਹੁਣ ਤੱਕ ਮੈਚ ਹੋਏ ਆ
ਸਾਰੇ ਸਾਰੇ ਸਿਰੇ ਦੇ ਖੇਡੇ ਗਏ। ਜੱਗਾ ਤੂਰ ਖੋਸਿਆ ਵਾਲਾ ਵੀ ਇੰਗਲੈਂਡ ਤੋਂ ਇੰਡੀਆ ਪੁੱਜ ਗਿਆ, ਤਾਰੀ ਕੱਲ ਪੁੱਜੂਗਾ। ਆਹ ਤਾਰੀ ਦਾ ਵੀਰਾ ਕਹਿੰਦੇ ਕਾਲਾ ਰੰਡਿਆਲੇ ਪਿੰਡ ਵਾਲਾ, ਕਾਲਾ ਰੰਡਿਆਲੇ ਪਿੰਡ ਵਾਲਾ ਕਾਲਿਆ ਮੈਚ ਚੋਟੀ ਦਾ। ਉਹ ਬੋਗਲੇ ਦੀ ਤੀਜੀ ਇੱਕੀ ਸੌ ਦੀ ਪੈ ਰਹੀ ਆ।
ਆਓ ਜਾਮਣ ਕੇ ਪਰਿਵਾਰ ਵਾਲੇ ਵੱਲੋਂ ਕਬੱਡੀ ਪੈ ਗਈ।
ਤੇ ਵਿੰਦਰ ਕੁੰਨੂ ਯੂਕੇ ਤੇ ਭੀਰਾ ਕੈਨੇਡਾ। ਉਹ ਇੱਕੀ ਸੌ ਨੂੰ ਕੌਣ ਪੈ ਗਿਆ, ਉਹ ਇੱਕੀ ਸੌ ਨੂੰ ਕੌਣ ਪੈ ਗਿਆ? ਉਹ ਬੁਗਲਾ ਬੁਗਲਾ ਬੁਗਲਾ, ਹਾ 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 ਹਾ, ਬੱਲੇ ਬੁਗਲਿਆ ਬੁਗਲਾ।
ਆਓ ਸਾਹਮਣੇ ਇੱਕੀ ਸੌ ਇੱਕੀ ਸੌ।
ਬੁਗਲੇ ਦੇ ਬੁਗਲੇ ਦੇ ਪੱਟ ਵੀ ਪਛਤਾਉਂਦੇ ਹੋਣਗੇ ਵੀ ਕਿਹੜੇ ਬੰਦੇ ਦੇ ਲੱਗੇ ਯਾਰ। ਚੰਦਰਾ ਆਪਦੇ ਪੱਟਾਂ ਦੇ ਆਪ ਹੀ ਨੀਲ ਪਾ ਲੈਂਦਾ ਥਾਪੇ ਮਾਰ ਮਾਰ ਕੇ। ਬਣਦਾ ਵੀ ਹੈ, ਚਾਹੀਦਾ ਵੀ ਹੈ। ਇਧਰ ਆ ਮੁੰਡਾ ਚੰਡੀਗੜ੍ਹੀਆ ਸਾਹਮਣੇ ਫੇਰ, ਲੈ ਵੀ ਵੀਰਾ ਕਰਦੇ ਗੱਲ।
ਲਓ ਚੰਡੀਗੜ੍ਹੀਏ ਦੀ ਕਬੱਡੀ ਪੈ ਗਈ ਦੂਸਰੇ ਪਾਸੇ। ਹੁਣ ਭਾਵੇਂ ਘੋੜੀਆਂ ਲਾ ਦਿਓ, ਹੁਣ ਨਹੀਂ ਹੱਥ ਆਉਣਾ। ਆਹ ਪਿੱਛੇ ਭਾਵੇਂ ਘੋੜੀਆਂ ਲਾ ਦਿਓ, ਭਜਾ ਭਜਾ ਕੇ ਭੰਗੜੇ ਪੈਂਦੇ ਆ, ਥਾਪੀਆਂ ਮਾਰ ਮਾਰ ਦੱਸਿਆ ਵੀ ਪੁਆਇੰਟ ਮੇਰਾ। ਲਓ ਅਗਲੀ ਕਬੱਡੀ ਫੇਰ ਕਹਿੰਦੇ ਪੈ ਗਈ ਆ।
ਉਹ ਸਿੱਧਾ ਕਹਿੰਦੇ ਕਰਨ ਦੀ ਨੇ ਚੰਦਰਾ ਬਾਹਲਾ ਖੱਜਲ ਕਰਦਾ, ਇਹ ਜਾਫੀਆਂ ਨੂੰ ਬਾਹਲਾ ਠੱਠ ਕਰਦਾ ਚਾਚਾ। ਆਓ ਰੇਡਰ ਬਾਹਲਾ ਠੱਠ ਕਰਦਾ। ਆਹ ਸਾਹਮਣੇ ਲੁੱਦਰ ਅਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਜੇ ਤੇ ਫੌਜੀ ਦੇ ਮੋਰਚੇ 'ਚੋਂ ਬਰੂਦ ਮੁੱਕ ਜੇ ਤੇ ਪੈਂਦੀਆਂ ਜੇ ਯਾਰ ਕਦੇ ਪੂਰੇ ਪੱਖ ਨਾ, ਸਹੁੰ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ। ਆਓ ਚੋਟੀ ਦਾ ਸਿਰੇ ਦਾ ਮੈਚ ਕਾਲਿਆ।
ਸਾਹਮਣੇ ਮੁੰਡੇ ਨੇ ਆੜਤੀਆਂ ਦੇ ਸਰਾਣੇ ਵਾਂਗੂ ਇਕੱਠਾ ਕਰਕੇ ਦੱਸ ਦਿੱਤਾ। ਆਹ ਪੰਜਾਬੀ ਦਾ ਅੱਠਾ ਬਣਾ ਕੇ ਦੱਸਿਆ ਵੀ ਅੰਕ ਮੇਰਾ। ਪਰ ਅੱਜ ਕਹਿੰਦੇ ਸਿਰੇ ਸਿਰੇ ਦੀਆਂ ਕਬੱਡੀਆਂ ਪਾਉਂਦੇ ਨੇ ਦੋਨੇ ਪਾਸੇ। ਜਿੰਨੇ ਵੀ ਹੁਣ ਤੱਕ ਸਵੇਰ ਤੋਂ ਬੈਠੇ ਸਾਰਿਆਂ ਦੀ ਥਕਾਵਟ ਲਾਹ ਦਿੱਤੀ ਇਹਨਾਂ ਬੰਦਿਆਂ ਨੇ। ਹੋ ਗਈ ਸਾਹਮਣੇ ਟੱਕਰ ਫੇਰ।
ਆਓ ਟੱਕਰ,
ਬੱਲੇ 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 ਬੱਲੇ, ਲਾਵੇ ਬੂਟੇ ਬਾਈ, ਦੇਖ ਕੀ ਬਣਦਾ।
ਆਓ ਕੀ ਬਣਦਾ। ਸ਼ੀਰਾ ਕਹਿੰਦੇ ਸੱਦੇ ਵਾਲੀ ਆ, ਚੋਟੀ ਦਾ ਮੈਚ ਚੱਲਦਾ। ਲੁੱਦਰ ਬਾਈ ਕਹਿੰਦਾ ਸਾਡਾ ਮੈਚ ਵੀ ਸਿਰੇ ਦਾ ਹੋਣਾ ਤੇ ਸਿਰੇ ਦਾ ਹੀ ਹੈ। ਮੈਂ ਕਿਹਾ ਭਰਾ ਕਹਿੰਦਾ ਸਾਡਾ ਮੈਚ ਬੋਲ ਕੇ ਜਾਈ, ਮੈਂ ਕਿਹਾ ਜ਼ਰੂਰ ਵੱਡੇ ਬਾਈ। ਫਿਰ ਮੈਂ ਕਿਹਾ ਭਰਾ ਕਿਤੇ ਗੁੱਸੇ ਨਾ ਉਹਦੇ ਬਾਜੇ ਖਾਨੇ ਵਾਲਿਆ, ਲੜੇ ਰੁੱਸੇ ਨੂੰ ਜੇਕਰ ਮਨਾਈਏ ਨਾ, ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦਾ। ਚੁਗਲਬਾਜ਼ ਨਹੀਂ ਚੁਗਲੀ ਤੋਂ ਬਾਜ ਆਉਂਦਾ ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਫਿਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਬਸੰਤ ਜੇ ਘਰ ਦਾ ਭੇਤੀ ਗਦਾਰ ਹੋ ਜੇ, ਉਹ ਜੜਾਂ 'ਚ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ।
ਬਹਿ ਜਾਂਦਾ
ਤੇ ਅਵਾਰਾ ਕੁੱਤੇ ਨੂੰ ਜੇਕਰ ਛੇੜੀ ਜਾਈਏ, ਉਹ ਪੈਂਦਿਆਂ ਪੈਂਦਿਆਂ ਪੈ ਜਾਂਦਾ। ਜਿਹੜੇ ਬੰਦੇ ਦਾ ਨਹੀਂ ਉਮਰ ਸਿਰ ਵਿਆਹ ਹੁੰਦਾ, ਉਹ ਰਹਿੰਦਿਆਂ ਰਹਿੰਦਿਆਂ ਰਹਿ ਜਾਂਦਾ।
ਰਹਿ ਜਾਂਦਾ। ਪਰ ਆ ਕਹਿੰਦੇ ਬੁਗਲਾ, ਜਿਹੋ ਜਿਹਾ ਕਹਿੰਦੇ ਨਿੱਕਰ ਦਾ ਰੰਗ, ਉਹ ਜੇ ਪੱਟਾਂ ਦੇ ਨਿਸ਼ਾਨ ਕਰ ਦਿੱਤੇ, ਜਿਵੇਂ ਪਹਿਲਾਂ ਬੂਟੇ ਬਾਈ ਨੇ ਦੱਸਿਆ। ਇੱਧਰ ਦੇਖ ਪਟਾਕੇ ਪੈਂਦੇ, ਆਹ ਦੀਵਾਲੀ ਤੋਂ ਪਹਿਲਾਂ ਹੀ ਖੜਾਕ ਕਹਿੰਦੇ ਨਕੋਦਰ ਤੱਕ ਸੁਣਦਾ। ਆਹ ਬੁਗਲਾ, ਆਹ ਬੁਗਲਾ ਬੱਲੇ ਬੱਲੇ ਕਰਾ ਗਿਆ। ਮੈਚ ਸਮਾਪਤ ਹੈ।
ਮੈਚ ਸਮਾਪਤ।